ਜੇਕਰ ਤੁਸੀਂ ਵੀ ਇੰਚੀ ਟੇਪ ਤੋਂ ਕਾਫੀ ਪਰੇਸ਼ਾਨ ਹੋ, ਵਾਰ-ਵਾਰ ਟੁੱਟ ਜਾਂਦਾ, ਜਾਂ ਕਈ ਵਾਰੀ ਆਪਾਂ ਕੁਝ ਮਿਣਤੀ ਇਹੋ ਜਿਹੀ ਲੈਣੀ ਹੁੰਦੀ ਆ, ਜਿਵੇਂ ਮੰਨ ਕੇ ਚੱਲੋ ਆਪਾਂ ਇਸ ਥੰਮ ਤੋਂ ਇਸ ਥੰਮ ਦੀ ਮਿਣਤੀ ਲੈਣੀ ਆ ਤੇ ਆਪਾਂ ਬਹੁਤ ਪਰੇਸ਼ਾਨ ਹੁੰਦੇ ਆ, ਕਿਉਂਕਿ ਇਹਦੇ ਲਈ ਆਪਾਂ ਨੂੰ ਦੋ ਬੰਦੇ ਚਾਹੀਦੇ ਹੁੰਦੇ ਆ, ਜਾਂ ਉਚਾਈ ਆ ਜਾਂ ਇਸ ਦਾ ਸਕੁਏਅਰ ਫੁੱਟ ਕੱਢਣਾ, ਦੋ ਬੰਦਿਆਂ ਦੀ ਲੋੜ ਹੁੰਦੀ ਆ। ਸਭ ਤੋਂ ਵੱਡੀ ਪਰੇਸ਼ਾਨੀ ਕਿ ਵਾਰ-ਵਾਰ ਜਿਹੜਾ ਆਪਣਾ ਫੀਤਾ ਇੰਚੀ ਟੇਪ ਹੈ ਖਰਾਬ ਹੋ ਜਾਂਦਾ ਜੀ। ਇਹਦੀ ਜਗ੍ਹਾ ਦੇ ਉੱਪਰ ਆਪਾਂ ਲੈ ਕੇ ਆਏ ਜੀ ਬੋਸ਼ ਕੰਪਨੀ ਦਾ ਇਹ ਵਾਲਾ ਪ੍ਰੋਫੈਸ਼ਨਲ GLM 4012, ਕਹਿੰਦੇ ਆ ਡਿਸਟੈਂਸ ਮੀਟਰ। ਇੱਕ ਆਦਮੀ ਹੀ ਕਈ ਕੰਮ ਕਰ ਸਕਦਾ ਤੇ ਪੂਰੀ ਐਕੂਰੇਸੀ ਦੇ ਨਾਲ ਵੀ ਹੁੰਦੇ ਆ ਜੀ। ਰਿਮੋਟ ਵਾਲੇ ਦੋ ਸੈੱਲ ਪੈਂਦੇ ਆ AAA, ਤੇ ਇਹ ਸੈੱਲ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚਾਲੂ ਕਰ ਲਵਾਂਗੇ ਜੀ। ਚਾਲੂ ਕਰਨ ਦੇ ਲਈ ਇਹ ਵਾਲਾ ਬਟਨ ਆ ਜੀ। ਜਿਵੇਂ ਆਪਾਂ ਬਟਨ ਨੱਪਿਆ ਤੇ ਇੱਥੇ ਤੁਸੀਂ ਦੇਖੋ ਕਿ ਸਕਰੀਨ ਦੇ ਉੱਪਰ ਅੱਖਰ ਆ ਚੁੱਕੇ ਆ। ਇਹਦੇ ਵਿੱਚ ਲੇਜ਼ਰ ਲੱਗਾ ਹੋਇਆ। ਹੁਣ ਆਪਾਂ ਕੀ ਕਰਾਂਗੇ ਕਿ ਇੱਥੇ ਰੱਖਣ ਤੋਂ ਬਾਅਦ ਸਾਹਮਣੇ ਜਿਹੜਾ ਥੰਮ ਦੇ ਉੱਤੇ ਲੇਜ਼ਰ ਦੀ ਬਿੰਦੂ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਲਾਲ ਬਟਨ ਜਿਵੇਂ ਨੱਪਾਂਗੇ ਤੇ ਜਿੰਨੀ ਵੀ ਇਹਦੀ ਰੀਡਿੰਗ ਆ ਜੀ, ਜਿਵੇਂ ਤੁਸੀਂ ਵੇਖ ਸਕਦੇ ਹੋਗੇ 8 ਪੁਆਇੰਟ ਤੇ 325। ਲਓ ਜੀ, ਹੁਣ ਮੈਂ ਫੀਤੇ ਨਾਲ ਉਹ ਚੀਜ਼ ਹੀ ਮਿਣੀ ਆ। ਇੱਥੇ 8 ਫੁੱਟ ਹੋ ਗਿਆ ਜੀ। ਉਸ ਤੋਂ ਬਾਅਦ 1 ਇੰਚ, 2 ਇੰਚ, 8 ਫੁੱਟ 3.5 ਇੰਚ, ਤੇ ਸੇਮ ਇਹਨੇ ਆਹ ਚੀਜ਼ ਇੱਥੇ ਦਿਖਾਈ ਆ ਜੀ 8.325, ਕਿਉਂਕਿ ਇਹਨੂੰ ਆਪਾਂ ਇੱਥੋਂ ਮਿਣਤੀ ਲਈ ਸੀ। ਇਹ ਜਿਹੜੀ ਚੀਜ਼ ਆ ਇਹਦੀ, ਇਹਨੇ ਵੀ ਇਹਦੇ ਵਿੱਚ ਆਪਦੀ ਵੀ ਉਹ ਐਡ ਕੀਤੀ ਆ ਜੀ। ਜਿਹੜਾ ਇਹਦਾ ਆਪਦਾ ਸਾਈਜ਼ ਆ ਜੀ, ਉਹ ਇਹਦਾ ਹੈਗਾ ਜੀ 105 mm। ਇਹ ਤਾਂ ਸੀ ਆਪਣੀ ਇਹਦੀ ਸਿੱਧੀ ਮਿਣਤੀ। ਹੁਣ ਇਹ ਚੀਜ਼ ਆਪਾਂ ਫੁੱਟ ਦੇ ਵਿੱਚ ਮਿਣਤੀ ਲਈ ਆ, ਹਨਾ। ਜੇ ਮੰਨ ਕੇ ਚੱਲੋ ਇਹਨੂੰ ਆਪਾਂ ਮੀਟਰਾਂ ਦੇ ਵਿੱਚ ਕਰਨਾ ਤੇ ਆਹ ਵਾਲਾ ਜਿਹੜਾ ਬਟਨ ਆ ਫੰਕਸ਼ਨ ਕੀ ਵਾਲਾ, ਇਹਨੂੰ ਨੱਪ ਕੇ ਰੱਖਾਂਗੇ। ਆਹ ਦੇਖੋ ਜੀ, ਇੱਥੇ ਸਾਊਂਡ ਔਨ ਆਫ ਆ ਰਿਹਾ। ਸਾਊਂਡ ਔਨ ਜਾਂ ਆਫ ਤੁਸੀਂ ਕਰਨਾ, ਇੱਥੇ ਔਨ ਆਫ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਫਿਰ ਫੰਕਸ਼ਨ ਕੀ ਨੱਪਾਂਗੇ, ਇੱਥੇ ਆ ਗਏ ਜੀ ਫੁੱਟ, ਤੇ ਫੁੱਟ ਤੋਂ ਬਾਅਦ ਜਦੋਂ ਆਪਾਂ ਮਾਈਨਸ ਪਲੱਸ ਨੱਪਾਂਗੇ ਤੇ ਆਹ ਦੇਖੋ ਜੀ, ਇਹ ਮੀਟਰਾਂ ਦੇ ਵਿੱਚ ਆ ਰਿਹਾ, ਇੱਥੇ ਨਾਲ M ਲਿਖਿਆ ਆ ਰਿਹਾ, ਯਾਨੀ ਕਿ ਮੀਟਰਾਂ ਦੇ ਵਿੱਚ ਵੀ ਤੁਸੀਂ mm ਦੇ ਵਿੱਚ, ਸੈਂਟੀਮੀਟਰਾਂ ਦੇ ਵਿੱਚ ਰੀਡਿੰਗ ਲੈ ਸਕਦੇ ਹੋ, ਠੀਕ ਆ ਜੀ। ਇਹ ਸੀ ਫੰਕਸ਼ਨ ਇਹਦੇ। ਇਸ ਤੋਂ ਇਲਾਵਾ ਇਹਦੇ 'ਚ ਇੱਕ ਹੋਰ ਫੰਕਸ਼ਨ ਵੀ ਆ, ਯਾਨੀ ਕਿ ਜਿਹੜੀ ਆਪਾਂ ਰੀਡਿੰਗ ਲਈ ਆ ਉਹ ਸੇਵ ਵੀ ਰੀਡਿੰਗ ਹੋ ਜਾਂਦੀ ਹੈ। ਇਸ ਚੀਜ਼ ਦਾ ਆਪਾਂ ਸਕੁਏਅਰ ਫੁੱਟ ਏਰੀਆ ਕੱਢਣਾ, ਇੱਥੋਂ ਇੱਥੇ ਤੇ ਉੱਪਰ ਤੋਂ ਥੱਲੇ, ਇਹ ਵੀ ਇਹ ਕੱਢ ਕੇ ਦੇਊਗਾ ਬਹੁਤ ਵਧੀਆ। ਇਹਦੇ ਲਈ ਆਪਾਂ ਫੰਕਸ਼ਨ ਜਿਹੜਾ ਹੈਗਾ ਬਟਨ ਨੱਪਾਂਗੇ ਤੇ ਇੱਥੋਂ ਦੇਖੋ ਜੀ ਇੱਕ ਡੱਬਾ ਬਣ ਗਿਆ, ਠੀਕ ਹੈ। ਇਹ ਡੱਬੇ ਦੇ ਨਾਲ ਹੁਣ ਆਪਾਂ ਕੀ ਕਰਨਾ, ਇੱਥੇ ਆਪਾਂ ਰੱਖ ਕੇ ਸਭ ਤੋਂ ਪਹਿਲਾਂ ਇਹਦੀ ਮਿਣਤੀ ਲਵਾਂਗੇ ਉਸ ਥੰਮ ਦੀ, ਠੀਕ ਹੈ ਜੀ। ਲੇਜ਼ਰ ਆ ਗਈ ਤੇ ਮੈਂ ਇੱਥੋਂ ਉਹੀ ਬਟਨ ਨੱਪੂੰਗਾ ਜੀ। ਆਹ ਦੇਖੋ ਜੀ, 8.3 ਉਹ ਆ ਗਈ ਨਾ ਰੀਡਿੰਗ ਪਹਿਲੀ ਵਾਲੀ, ਜਿਹੜੀ ਥੰਮ ਤੋਂ ਥੰਮ ਸੀ। ਹੁਣ ਆਪਾਂ ਕੀ ਕਰਦੇ ਆ, ਉੱਪਰਲੇ ਦੀ ਰੀਡਿੰਗ ਲੈਂਦੇ ਆ। ਇਸ ਲਈ ਮੈਂ ਨਾ ਇਹਨੂੰ ਇੱਥੇ ਰੱਖ ਲੈਂਦਾ, ਠੀਕ ਹੈ ਜੀ। ਇੱਥੇ ਰੱਖਣ ਤੋਂ ਬਾਅਦ ਉੱਪਰ ਤੁਸੀਂ ਦੇਖੋ ਕਿ ਲੇਜ਼ਰ ਵੱਜ ਰਹੀ ਹੈ ਨਾ, ਤੇ ਮੈਂ ਫਿਰ ਆਹ ਬਟਨ ਨੱਪੂੰਗਾ। ਲਓ ਜੀ, ਆਹ ਰੀਡਿੰਗ ਆ ਗਈ ਜੀ ਆਪਣੀ ਨਿਕਲ ਕੇ 8.3 ਇੰਚ ਤਾਂ ਇੱਕ ਪਾਸੇ ਨੂੰ ਤੋਂ 8.10 ਇੰਚ ਹੈਗਾ ਉੱਪਰ ਨੂੰ, ਤੇ ਜਿਹੜਾ ਇਹਦਾ ਟੋਟਲ ਸਕੁਏਅਰ ਫੁੱਟ ਬਣ ਗਿਆ ਜੀ, ਉਹ ਹੈਗਾ ਜੀ 73.683 ਸਕੁਏਅਰ ਫੁੱਟ ਏਰੀਆ ਨਿਕਲ ਆਇਆ। ਠੀਕ ਹੈ ਜੀ, ਕਿੰਨਾ ਸੌਖਾ ਹੋ ਗਿਆ। ਚਲੋ ਸਕੁਏਅਰ ਫੁੱਟ ਤੱਕ ਤਾਂ ਠੀਕ ਹੁੰਦਾ, ਮਤਲਬ ਕਿ ਆਮ ਆਪਾਂ ਕੱਢ ਸਕਦੇ ਹਾਂ, ਪਰ ਇੱਕ ਕਿਊਬਿਕ ਫੁੱਟ ਹੁੰਦਾ, ਉਹਦੇ ਵਿੱਚ ਕੀ ਹੁੰਦਾ ਕਿ ਦੇਖੋ ਆਹ ਏਰੀਆ ਹੋ ਗਿਆ ਸਕੁਏਅਰ ਫੁੱਟ, ਤੇ ਇਹ ਵਾਲਾ ਪੂਰਾ ਜਿਹੜਾ ਡੱਬਾ ਬਣਿਆ ਵਾ, ਜਿਹੜਾ ਪੂਰਾ ਇੱਕ ਡੱਬਾ ਹੈ ਨਾ, ਇਹਦੀ ਵੀ ਆਪਾਂ ਮਿਣਤੀ ਲੈ ਸਕਦੇ ਹਾਂ ਇਹਦੇ ਨਾਲ ਹੀ। ਫੰਕਸ਼ਨ ਕੀ ਦੁਬਾਰਾ ਨੱਪਾਂਗੇ। ਆਹ ਦੇਖੋ ਜੀ, ਆਹ ਬਣ ਗਿਆ ਡੱਬਾ ਕਿਊਬਿਕ ਫੁੱਟ ਦਾ। ਇਹਦੀ ਮਿਣਤੀ ਲੈ ਲਈ 8.3 ਇੰਚ। ਉਸ ਤੋਂ ਬਾਅਦ ਆਪਾਂ ਉੱਪਰਲੇ ਦੀ ਮਿਣਤੀ ਲੈ ਲਈ, ਠੀਕ ਆ ਜੀ। ਹੁਣ ਇਸ ਤੋਂ ਬਾਅਦ ਆਪਾਂ ਲੈਣੀ ਇਹਦੀ ਮਿਣਤੀ। ਜੇ ਤਾਂ ਆਪਾਂ ਇੱਥੋਂ ਲੈਣਾ ਤੇ ਆਪਾਂ ਇੱਥੇ ਰੱਖ ਲਵਾਂਗੇ, ਠੀਕ ਹੈ ਜੀ। ਜੇਕਰ ਇੱਥੋਂ ਲੈਣਾ ਅੰਦਰ, ਇੱਥੋਂ ਲੈ ਲਵਾਂਗੇ। ਹੁਣ ਆਪਾਂ ਲਵਾਂਗੇ ਜੀ ਇੱਥੋਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੀ ਆਪਾਂ ਫੇਰ ਇਹ ਬਟਨ ਨੱਪਾਂਗੇ, ਲਓ ਜੀ, ਆਹ ਆ ਗਈ ਆਪਣੇ ਕੋਲੇ ਰੀਡਿੰਗ ਸਾਰੀ। ਉੱਪਰ ਆ ਗਏ ਜੀ ਇਹਦਾ ਜਿਹੜਾ ਹੈਗਾ ਸਕੁਏਅਰ ਫੁੱਟ, ਤੇ ਥੱਲੇ ਆ ਗਿਆ ਜੀ ਇਹਦਾ ਕਿਊਬਿਕ ਫੁੱਟ 557.061, ਇਹਦਾ ਜਿਹੜਾ ਕਿਊਬਿਕ ਫੁੱਟ ਏਰੀਆ ਬਣ ਗਿਆ ਜੀ। ਇਸ ਤੋਂ ਅੱਗੇ ਇਹਦਾ ਇੱਕ ਫੀਚਰ ਹੋਰ ਆ। ਇਹ ਨਾਲ ਤੁਸੀਂ ਦੇਖ ਸਕਦੇ ਹੋ ਕਿ 40 ਮੀਟਰ ਤੱਕ ਬਹੁਤ ਵਧੀਆ ਰੀਡਿੰਗ ਲੈ ਸਕਦੇ ਹੋ। ਮੈਂ ਇਹਦੇ ਨਾਲ ਹੁਣ ਜਿਹੜੀ ਰੀਡਿੰਗ ਲਈ ਆ, 123 ਫੁੱਟ ਤੇ 4 ਇੰਚ ਰੀਡਿੰਗ ਲਈ ਆ, ਤੇ ਦੂਰ ਤੱਕ ਤੁਸੀਂ ਇਹਦੇ ਨਾਲ ਰੀਡਿੰਗ ਇੱਥੋਂ ਤੱਕ ਲੈ ਸਕਦੇ ਹੋ ਜੀ। ਜਿਹੜੀ ਇਹਦੀ ਲੇਜ਼ਰ ਲਾਈਟ ਆ ਜੀ, ਇਹਨੂੰ ਆਪਾਂ ਕਦੇ ਵੀ ਸਿੱਧੀਆਂ ਅੱਖਾਂ ਦੇ ਵਿੱਚ ਨਹੀਂ ਮਾਰਨੀ ਚਾਹੀਦੀ, ਇਹ ਖਤਰਨਾਕ ਹੁੰਦੀ ਆ। ਇਹ ਬਕਾਇਦਾ ਇੱਥੇ ਲਿਖਿਆ ਵੀ ਹੋਇਆ ਜੀ। ਜੇਕਰ ਤੁਸੀਂ ਇਹ ਵਾਲਾ ਮੀਟਰ ਮੰਗਾਉਣਾ ਤਾਂ ਫਲਿੱਪਕਾਰਟ ਦਾ ਲਿੰਕ ਸਕਰੀਨ ਤੇ ਚੱਲਦਾ ਪਿਆ ਤੇ ਐਮਾਜ਼ੋਨ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ ਜੀ।